ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਤੇ ਰਹਿਮਤ ਦੇ ਸਦਕਾ ਸਤਿਗੁਰੂ ਜੀ ਨੇ ਬੜੀ ਹੀ ਵੱਡੀ ਕਿਰਪਾ ਕੀਤੀ ਹੈ, ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੋਵੇ, ਸਾਨੂੰ ਬਹੁਤ ਕੁਝ ਪਰਮਾਤਮਾ ਨੇ ਬਖਸ਼ਿਸ਼ ਕੀਤਾ ਹੋਵੇ। ਸਤਿਗੁਰੂ ਜੀ ਦੀ ਵਡਿਆਈ ਜੇਕਰ ਅਸੀਂ ਕਰਨ ਚੱਲੀਏ ਤਾਂ ਜਿੰਨਾ ਵੀ ਕਰੀਏ ਉਹ ਵੀ ਥੋੜ੍ਹਾ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਸ ਗੁਰਬਾਣੀ ਦੇ ਵਿੱਚ ਹੀ ਸਾਰਾ ਕੁਝ ਸਮਾਇਆ ਹੋਇਆ। ਬਹੁਤ ਕੁਝ ਪਰਮਾਤਮਾ ਜੀ ਆਖਦੇ ਹਨ। ਪਰਮਾਤਮਾ ਤੋਂ ਬਿਨਾਂ ਕੋਈ ਵੀ ਇਸ ਮਨ ਦੀ ਸਹਾਇਤਾ ਕਰਨ ਵਾਲਾ ਹੋ ਹੀ ਨਹੀਂ ਸਕਦਾ। ਸੋ ਇਸ ਲਈ ਬੇਨਤੀ ਕਰਦੇ ਹਾਂ ਕਿ ਘਰ ਵਿੱਚ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਨ, ਸੋ ਸਾਧ ਸੰਗਤ ਜੀ, ਬਾਹਰੀ ਜੋਤਾਂ ਤੇ ਅਸੀਂ ਬਹੁਤ ਜਗਾ ਲਈਆਂ ਹਨ, ਪਰ ਕਦੇ ਅੰਦਰਲੀ ਜੋਤ ਨੂੰ ਵੀ ਜਗਾਇਆ ਕਰੋ। ਆਪਾਂ ਅਕਸਰ ਹੀ ਬੇਨਤੀਆਂ ਸ਼ੁਰੂ ਤੋਂ ਹੀ ਕਰਦੇ ਹੀ ਰਹਿੰਦੇ ਹਾਂ ਕਿ ਅੰਦਰਲੀ ਜੋਤ ਨੂੰ ਨਹੀਂ ਜਗਾਇਆ ਗਿਆ, ਅਸੀਂ ਅੰਦਰਲੀ ਜੋਤ ਨੂੰ ਜਗਾਉਣ ਦੇ ਵਿੱਚ ਨਾਕਾਮ ਹੋ ਚੁੱਕੇ ਹਾਂ। ਸਤਿਗੁਰੂ ਪਿਆਰਿਓ, ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਉਹਨਾਂ ਦੇ ਘਰ ਵਿੱਚ ਕਹਿੰਦੇ ਹਨ ਕਿ ਕਦੇ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਜਿਨ੍ਹਾਂ ਦੇ ਭਾਵ ਅੰਦਰਲੇ ਮਨ ਦੀ ਇੱਥੇ ਗੱਲ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਮਨ ਅੰਦਰ ਗੁਰੂ ਪ੍ਰਤੀ ਚੰਗੀ ਸੋਚ ਹੈ, ਗੁਰੂ ਦੀ ਸੋਚ ਚੱਲ ਰਹੀ ਹੈ, ਉਹਨਾਂ ਦੇ ਘਰ ਦੇ ਵਿੱਚ ਕਦੀ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਸਤਿਗੁਰੂ ਜੀ, ਤੇਰੇ ਘਰ ਵਿੱਚ ਅਨੇਕਾਂ ਹੀ ਚੀਜ਼ਾਂ ਮੌਜੂਦ ਹਨ, ਤੇਰੇ ਘਰ ਵਿੱਚ ਅਨੇਕਾਂ ਹੀ ਵਸਤੂਆਂ ਹਨ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਿਸ ਉੱਪਰ ਵੀ ਆਪਣੀ ਕਿਰਪਾ ਵਰਸਾਉਂਦੇ ਹਨ, ਉਸ ਨੂੰ ਫਿਰ ਸਾਰੀਆਂ ਹੀ ਰਹਿਮਤਾਂ ਮਿਲ ਜਾਂਦੀਆਂ ਹਨ, ਉਸ ਨੂੰ ਇਹ ਵਸਤੂਆਂ ਜਿਹੜੀਆਂ ਹਨ ਫਿਰ ਪ੍ਰਾਪਤ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਇਹ ਰਿਸ਼ਤੇ ਨਾਤੇ ਮੋਹ ਮਾਇਆ ਜੋ ਤੂੰ ਤੱਕ ਰਿਹਾ ਹੈ, ਤੂੰ ਵੇਖ ਰਿਹਾ ਹੈ ਸੰਸਾਰ ਦੇ ਵਿੱਚ, ਇਹ ਝੂਠੀ ਮਾਇਆ ਹੈ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ ਹਨ। ਸਾਧ ਸੰਗਤ ਜੀ, ਤੇਰੇ ਨਾਲ ਇਹਨਾਂ ਨੇ ਕਦੀ ਵੀ ਨਹੀਂ ਨਿਭਣਾ। ਤੇਰੇ ਨਾਲ ਜੋ ਤੂੰ ਸੋਚਦਾ ਹੋਵੇਂ ਕਿ ਇਹ ਮੇਰੇ ਨਾਲ ਹੀ ਨਿਭ ਜਾਣਗੇ, ਇਹ ਤੇਰੇ ਮਨ ਦਾ ਵਹਿਮ ਹੈ। ਆਪਾਂ ਕਈ ਵਾਰ ਵੇਖਿਆ ਹੋਵੇਗਾ ਕਿ ਕਈ ਬੰਦੇ ਸਾਨੂੰ ਮਿਲਦੇ ਹਨ, ਕਈ ਬੰਦੇ ਤਾਂ ਬਹੁਤ ਵਧੀਆ ਹੁੰਦੇ ਹਨ, ਸਾਡੇ ਨਾਲ ਵਿਚਾਰ ਚਰਚਾ ਕਰਦੇ ਹਨ। ਅੱਜ ਸਾਨੂੰ ਗਏ, ਕੱਲ੍ਹ ਸਾਨੂੰ ਖਬਰ ਮਿਲ ਜਾਂਦੀ ਹੈ ਕਿ ਉਹ ਬੰਦਾ ਚੜ੍ਹਾਈ ਕਰ ਗਿਆ।
ਉਹ ਬੰਦਾ ਦੁਨੀਆ ਤੇ ਨਹੀਂ ਰਿਹਾ। ਅਸੀਂ ਕਹਿ ਦਿੰਦੇ ਹਾਂ ਬੜਾ ਮਾੜਾ ਹੋਇਆ, ਅਜੇ ਤਾਂ ਮੈਨੂੰ ਕੱਲ੍ਹ ਹੀ ਮਿਲ ਕੇ ਗਿਆ ਸੀ, ਕਿਉਂਕਿ ਇਹ ਸਰੀਰ ਦਾ ਪਤਾ ਨਹੀਂ ਹੈ। ਜਿਵੇਂ ਕੱਚਾ ਘੜਾ ਮਿੱਟੀ ਦਾ, ਉਸੇ ਹੀ ਤਰ੍ਹਾਂ ਇਹ ਸਰੀਰ ਹੈ। ਇਹ ਨਹੀਂ ਪਤਾ ਕਿ ਇਹਨੇ ਕਿਹੜੇ ਵੇਲੇ ਇਸ ਸੰਸਾਰ ਤੋਂ ਤੁਰ ਜਾਣਾ। ਸੰਸਾਰ ਤੋਂ ਇਸਨੇ ਚਲਿਆ ਜਾਣਾ ਹੈ। ਇਸ ਸਰੀਰ ਦਾ ਕੋਈ ਵੀ ਭਰੋਸਾ ਨਹੀਂ ਹੈ। ਸਾਧ ਸੰਗਤ ਜੀ, ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਹਨ ਕਿ ਅੰਦਰਲੀ ਜੋਤ ਨੂੰ ਜਗਾਓ, ਆਪਣੇ ਮਨ ਨੂੰ ਪਹਿਚਾਨੋ। ਜੇ ਮਨ ਤੁਹਾਡੇ ਕੋਲੋਂ ਪਹਿਚਾਨਿਆ ਗਿਆ ਤਾਂ ਗੱਲ ਬਣ ਜਾਵੇਗੀ। ਪਾਤਸ਼ਾਹ ਜੀ ਕਹਿੰਦੇ ਹਨ ਕਿ ਆਪਣੇ ਮਨ ਨੂੰ ਤੁਸੀਂ ਕਿਵੇਂ ਸਵਾਰਨਾ ਹੈ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਪ੍ਰਤੀ ਤੁਸੀਂ ਈਰਖਾ ਨਹੀਂ ਰੱਖਣੀ, ਕਦੇ ਵੀ ਆਪਣੀ ਜ਼ੁਬਾਨ ਤੋਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਬਾਰੇ ਇਹ ਨਹੀਂ ਸੋਚਣਾ ਕਿ ਉਹ ਮੇਰੇ ਤੋਂ ਜ਼ਿਆਦਾ ਤਰੱਕੀ ਕਰ ਗਿਆ ਤਾਂ ਕਿਵੇਂ ਕਰ ਗਿਆ, ਇਹ ਨਹੀਂ ਸੋਚਣਾ, ਕਦੇ ਵੀ ਨਹੀਂ ਸੋਚਣਾ। ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਨਹੀਂ ਬਿਠਾਉਣੀ ਕਿ ਮੈਂ ਇਸ ਦੁਨੀਆ ਤੇ ਹਮੇਸ਼ਾ ਹੀ ਕਾਇਮ ਰਹਾਂਗਾ। ਅੱਜ ਕੱਲ੍ਹ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ ਹੈ ਸਾਧ ਸੰਗਤ ਜੀ। ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੇਖਦੇ ਹੀ ਹੋਵੋਗੇ ਕਿ ਦੁਨੀਆ ਤੇ ਕਈ ਕੁਝ ਵਾਪਰ ਰਿਹਾ ਹੈ। ਜੇਕਰ ਅਸੀਂ ਸਿੱਖਣਾ ਵੀ ਹੋਵੇ ਤਾਂ ਇਹਨਾਂ ਘਟਨਾਵਾਂ ਤੋਂ ਹੀ ਆਪਣੇ ਮਨ ਨੂੰ ਸਮਝਾ ਸਕਦੇ ਹਾਂ ਕਿ ਰੱਤੀ ਭਰ ਵੀ ਸਾਡੇ ਸਰੀਰ ਦਾ ਕੋਈ ਭਰੋਸਾ ਨਹੀਂ ਹੈ ਕਿ ਅਗਲਾ ਸਾਹ ਆਵੇਗਾ ਜਾਂ ਨਹੀਂ ਆਵੇਗਾ। ਇਸ ਲਈ ਆਪਣੇ ਮਨ ਦੀ ਅੰਦਰਲੀ ਜੋਤ ਨੂੰ ਜਗਾਓ, ਕਿਸੇ ਦਾ ਭਲਾ ਕਰੋ। ਜੇਕਰ ਤੁਹਾਡੇ ਅੱਗੇ ਕੋਈ ਹੱਥ ਫੈਲਾ ਰਿਹਾ ਹੈ ਕਿ ਮੇਰੀ ਮਦਦ ਕਰ ਦਿਓ, ਜੇਕਰ ਤੁਸੀਂ ਹੋਰ ਇੰਨੇ ਵੱਡੇ ਕਾਰਜ ਕਰਦੇ ਹੋ, ਉਹਨਾਂ ਦਾ ਕੋਈ ਮੁੱਲ ਨਹੀਂ ਪੈ ਰਿਹਾ, ਪਰ ਜੇਕਰ ਤੁਸੀਂ ਕਿਸੇ ਗਰੀਬ ਦੀ, ਕਿਸੇ ਬੇਸਹਾਰੇ ਦੀ ਮਦਦ ਕਰੋਗੇ ਤਾਂ ਉਸ ਦਾ ਤੁਹਾਡੇ ਲੋਕ ਪਰਲੋਕ ਵਿੱਚ ਵੀ ਨਾਲ ਸਹਾਈ ਹੋ ਜਾਵੇਗਾ। ਤੁਹਾਡੇ ਪਾਪ ਕਰਮ ਕੱਟੇ ਜਾਣਗੇ, ਤੁਹਾਡੇ ਕਰਮਾਂ ਨੂੰ ਸਹੀ ਸਾਬਤ ਹੋਣਾ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਡੇ ਕੋਲ, ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਕਿਸੇ ਦੇ ਘਰ ਵਿੱਚ ਰਾਸ਼ਨ ਨਹੀਂ ਹੈ, ਕਿਸੇ ਦੇ ਘਰ ਵਿੱਚ ਕੋਈ ਇਹੋ ਜਿਹਾ ਵਿਅਕਤੀ ਹੈ ਜੋ ਕਾਫੀ ਸਮੇਂ ਤੋਂ ਬਿਮਾਰ ਮੰਜੇ ਤੇ ਪਿਆ ਹੋਇਆ ਹੈ, ਤਾਂ ਉਸ ਦਾ ਸਹਾਰਾ ਬਣ ਜਾਓ। ਇਹੋ ਜਿਹਾ ਸਹਾਰਾ ਬਣਨ ਦੇ ਨਾਲ ਪਰਮਾਤਮਾ ਜੇ ਤੁਹਾਡੇ ਹਰ ਇੱਕ ਇੱਛਾ ਪੂਰੀ ਕਰ ਦੇਣਗੇ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਕਸ਼ਟ ਵੀ ਜਿਹੜੇ ਹਨ ਉਹ ਦੂਰ ਹੋ ਜਾਣਗੇ। ਪਰਮਾਤਮਾ ਜੀ ਨੇ ਬਸ ਸਾਨੂੰ ਇਹੀ ਸਮਝਾਇਆ ਹੈ ਕਿ ਸਾਧ ਸੰਗਤ ਜੀ, ਹਮੇਸ਼ਾ ਹੀ ਅੰਦਰਲੀ ਜੋਤ ਨੂੰ ਜਗਾਉਣਾ ਚਾਹੀਦਾ ਹੈ।
ਬਾਹਰੇ ਜੋਤਾਂ ਜਗਾ ਕੇ ਤਾਂ ਅਸੀਂ ਬਹੁਤ ਕੁਛ ਕਰ ਲਿਆ। ਤੁਹਾਡੀ ਭਾਵਨਾ ਬਾਹਰੀ ਜੋਤ ਜਗਾਉਣ ਦੀ ਹੈ, ਪਰ ਮਨ ਦੀ ਜੋਤ ਨੂੰ ਤੁਸੀਂ ਜਗਾਉਣਾ ਹੈ ਗੁਰਬਾਣੀ ਪੜ੍ਹਨ ਦੇ ਨਾਲ। ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਬੱਚਿਆਂ ਨੂੰ ਵੀ ਨਾਲ ਹੀ ਉਠਾ ਲਓ, ਉਹਨਾਂ ਨੂੰ ਵੀ ਪਰਮਾਤਮਾ ਦੀ ਰਾਹ ਤੇ ਚਲਾਓ। ਕਿਉਂਕਿ ਸਾਧ ਸੰਗਤ ਜੀ, ਅੱਜ ਕੱਲ੍ਹ ਬਹੁਤ ਹੀ ਜ਼ਮਾਨਾ ਮਾੜਾ ਆ ਰਿਹਾ ਹੈ, ਬਹੁਤ ਬੱਚੇ ਨਸ਼ਿਆਂ ਵੱਲ ਤੁਰੇ ਜਾ ਰਹੇ ਹਨ। ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਦੀਆਂ ਸਾਖੀਆਂ ਸਮਝਾਈਏ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਬਾਰੇ ਦੱਸੀਏ ਕਿ ਉਹਨਾਂ ਨੇ ਸਾਡੇ ਲਈ ਕੀ ਕੁਛ ਕੀਤਾ ਹੈ ਤੇ ਸੱਚ ਦੇ ਮਾਰਗ ਤੇ ਚੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਪਵਿੱਤਰ ਕਰ ਸਕਦੇ ਹਾਂ। ਸੋ ਇਸ ਲਈ ਅਖੀਰ ਵਿੱਚ ਇਹੀ ਬੇਨਤੀ ਕਰਾਂਗੇ ਕਿ ਜੋਤਾਂ ਦੇ ਵਿੱਚ ਘਿਓ ਪਾਉਣ ਤੋਂ ਪਹਿਲਾਂ ਤੁਸੀਂ ਇਹ ਸੋਚੋ ਕਿ ਤੁਹਾਡਾ ਮਨ ਕਿੰਨਾ ਕੁ ਸੁੱਚਾ ਹੈ। ਆਪਣੇ ਮਨ ਨੂੰ ਸੁੱਚਾ ਕਰਕੇ ਕਿਸੇ ਪ੍ਰਤੀ ਈਰਖਾ ਦੀ ਭਾਵਨਾ ਆਪਣੇ ਮਨ ਦੇ ਵਿੱਚੋਂ ਕੱਢ ਲਓ। ਹਰ ਵਾਰ ਜਦੋਂ ਤੁਸੀਂ ਜੋਤਾਂ ਵਿੱਚ ਘਿਓ ਪਾਉਂਦੇ ਹੋ, ਉਸ ਵੇਲੇ ਹੀ ਸੋਚ ਲਓ ਕਿ ਮੈਂ ਅੱਜ ਇੱਕ ਮਾੜਾ ਕਰਮ ਛੱਡ ਦੇਵਾਂਗਾ, ਕਿਉਂਕਿ ਬੰਦੇ ਨੂੰ ਆਪਣੇ ਮਨ ਦਾ ਪਤਾ ਹੁੰਦਾ ਹੈ ਕਿ ਮੇਰੇ ਅੰਦਰ ਕਿਹੜੇ-ਕਿਹੜੇ ਮਾੜੇ ਵਿਚਾਰ ਚੱਲ ਰਹੇ ਹਨ। ਜੇਕਰ ਤੁਸੀਂ ਹਰ ਐਤਵਾਰ ਨੂੰ ਹੀ ਭਾਵੇਂ ਸੋਚ ਲਓ ਕਿ ਇੱਕ ਮਾੜਾ ਵਿਚਾਰ ਮੈਂ ਆਪਣੇ ਦਿਮਾਗ ਵਿੱਚੋਂ ਕੱਢਣਾ ਹੈ, ਤਾਂ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ, ਤੁਹਾਡੇ ਲੋਕ ਪਰਲੋਕ ਸਵਾਰਿਆ ਜਾਵੇਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।